ਮੇਰੇ ਲਈ ਮਾੜੀ ਭਾਸ਼ਾ ਬੋਲਣ ਵਾਲਾ ਇੱਥੋਂ ਦਾ ਸੱਚਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਥੀਓ, ਮੈਂ ਇੱਕ ਬੇਨਤੀ ਕਰਦਾ, ਬਸ ਅਸੀਂ ਸਿਰਫ ਦੋ ਬੰਦੇ ਗੱਲ ਕਰਨ ਜਾਂਦੇ ਆ, ਐਸਪੀ ਆਇਆ ਇੱਕੋ ਹੀ ਲਿਆ ਦਿਓ, ਇੱਥੇ ਲਿਆ ਦਿਓ, ਸਾਡੇ ਬੰਦੇ ਇੱਥੇ ਲਿਆ ਦਿਓ, ਨਹੀਂ ਅਸੀਂ ਸਾਰੇ ਸੂਏ 'ਚ ਛਾਲਾਂ ਮਾਰਾਂਗੇ, ਸੂਏ 'ਚ ਛਾਲਾਂ ਮਾਰਾਂਗੇ ਅਸੀਂ ਸਾਰੇ।
ਮਿੰਟ ਪੰਜ ਦੇ ਦੇ ਤੁਹਾਨੂੰ ਬਸ।
ਇੱਕ ਮਿੰਟ ਚੁੱਪ ਕਰੋ। ਸਾ- ਅਸੀਂ ਘੜੀ ਤੇ ਗਿਣ ਕੇ ਦਸ ਮਿੰਟ ਦਿੱਤੇ, ਬੰਦੇ ਆਉਂਦੇ ਆ, ਠੀਕ ਆ, ਨਹੀਂ ਸਾਰੇ ਸੂਏ 'ਚ ਛਾਲਾਂ ਮਾਰਾਂਗੇ। ਰ- ਰੱਖ ਲਓ ਤੁਸੀਂ ਇੱਥੋਂ ਦੇ। ਅਸੀਂ ਸਾਰੇ ਮਰਨ ਨੂੰ ਤਿਆਰ ਆ। ਆਹ ਪ੍ਰਸ਼ਾਸਨ ਜ਼ਿੰਮੇਵਾਰ ਹੈ ਇੱਥੋਂ ਦਾ। ਇੱਥੇ ਸਾਡੇ ਬੰਦੇ ਹਾਜ਼ਰ ਕਰੋ ਦਸ ਮਿੰਟਾਂ ਦੇ ਵਿੱਚ, ਦਸ ਮਿੰਟਾਂ ਦੇ ਵਿੱਚ ਬੰਦੇ ਹਾਜ਼ਰ ਕਰੋ, ਸੂ- ਸਾਰੇ ਸੂਏ 'ਚ ਛਾਲਾਂ ਮਾਰਾਂਗੇ। ਫੌਜੀ ਸਤਪਾਲ।
ਕਿੰਨੇ ਵਜੇ ਮੂੰਹ ਕਰਾ ਦੂਸਰਾ ਫਲਾਈ ਨਹੀਂ ਮੇਰੀ। ਜਿਹੜਾ ਉਹਦਾ ਸਿਰ ਵੱਜਿਆ ਗਾ, ਜਿਹਨੇ ਛਾਲ ਮਾਰੀ ਆ ਸੂਏ ਦੇ ਵਿੱਚ, ਉਹਦਾ ਸਿਰ ਵੱਜਿਆ ਗਾ।